ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Pratap Academy ਦੇ ਇਸ ਬਿਹਤਰੀਨ ਜਿਹੇ ਪਲੇਟਫਾਰਮ ਤੋਂ। ਤੇ ਭਾਈ ਅੱਜ ਆਪਾਂ ਇੱਕ ਇਹੋ ਜਿਹੇ ਮੁੱਦੇ ਤੇ ਗੱਲ ਕਰਾਂਗੇ ਜੋ ਕਿ ਸਟੂਡੈਂਟ ਦੇ ਫਾਇਦੇ ਵਾਸਤੇ ਹੀ ਹੈ ਔਰ ਫਾਇਦਾ ਦੋਨਾਂ ਦਾ ਹੀ ਹੈ, ਜਿਹੜੇ ਕੈਂਡੀਡੇਟ ਦੋ ਹਜ਼ਾਰ ਚੌਵੀ ਦੇ ਵਿੱਚ ਪੇਪਰ ਦੇ ਚੁੱਕੇ ਹੈ ਤੇ ਜਿਹੜੇ ਕੈਂਡੀਡੇਟ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਦੇਣਾ ਹੈ, ਉਹ ਇਸ ਗੱਲ ਨੂੰ ਸੁਣਿਓ। ਮਤਲਬ ਬਹੁਤ ਜ਼ਿਆਦਾ ਤੁਸੀਂ ਐਵੇਂ ਕਹਿ ਸਕਦੇ ਹੋ, ਇਹਨੂੰ ਕਹਿੰਦੇ ਮਿਸਮੈਨੇਜਮੈਂਟ ਕਿਸੇ ਵੀ ਭਰਤੀ ਦੇ ਵਿੱਚ। ਦੇਖੋ, ਆਪਾਂ ਭਗਵੰਤ ਮਾਨ ਸਰਕਾਰ ਦਾ ਮਤਲਬ ਚੰਗੀ ਗੱਲ ਹੈ ਭਰਤੀਆਂ ਕੱਢਦੀ ਹੈ, ਪਰ ਭਰਤੀ ਨੂੰ ਇੰਨਾ ਲੰਬਾ ਵੀ ਨਾ ਲਮਕਾਓ ਕਿ ਨਾ ਤਾਂ ਜਿਹੜੇ ਨੇ ਪਹਿਲਾਂ ਪੇਪਰ ਦਿੱਤਾ ਉਹ ਕਲੀਅਰ ਕਰ ਸਕਣ, ਨਾ ਆਉਣ ਵਾਲੇ ਕਲੀਅਰ ਕਰ ਸਕਣ। ਠੀਕ ਹੈ, ਤੁਸੀਂ ਵਿੱਚ ਵਿਚਾਲਾ ਆ ਕੰਮ ਰੱਖਦੇ ਹੋ, ਮਤਲਬ ਕੈਂਡੀਡੇਟ ਨੂੰ ਖਿੱਚੀ ਰੱਖਦੇ ਹੋ, ਉਹਦੀ ਮੈਂਟਲ ਹੈਲਥ, ਉਹਦੇ ਪਰਿਵਾਰਿਕ ਮਸਲੇ, ਉਹਨਾਂ ਨੂੰ ਤੁਸੀਂ ਉਵੇਂ ਤਾਂ ਕਹਿੰਦੇ ਹੋ ਇਹ ਆਮ ਆਦਮੀ ਦੀ ਸਰਕਾਰ ਹੈ, ਉਹ ਆਮ ਆਦਮੀ ਵਾਲੀ ਗੱਲ ਤੁਸੀਂ ਬਿਲਕੁਲ ਵੀ ਨਹੀਂ ਸਮਝਦੇ। ਠੀਕ ਹੈ, ਇਹ ਮੁੱਦਾ ਕੀ ਹੈ? ਦੇਖੋ, ਦੋ ਚੀਜ਼ਾਂ ਤੁਹਾਨੂੰ ਪਤਾ, ਪੀ ਟ੍ਰਿਪਲ ਐਸ ਬੀ ਤਾਂ ਉਹਦਾ ਬਹੁਤ ਬੁਰਾ ਹਾਲ ਹੈ, ਪਰ ਮੈਂ ਅੱਜ ਜੋ ਗੱਲ ਕਰਨ ਵਾਲਾ ਉਹ ਸਿਰਫ ਔਰ ਸਿਰਫ ਪੰਜਾਬ ਪੁਲਿਸ ਕਾਂਸਟੇਬਲ ਦੇ ਲਈ ਗੱਲ ਕਰਨ ਵਾਲਾ। ਬਹੁਤ ਜਿਹੇ ਬੱਚੇ ਹੁਣ ਕਮੈਂਟ ਵੀ ਕਹਿਣਗੇ ਕਿ ਸਰ ਉਹ ਮੁੱਦਾ ਵੀ ਚੱਕੋ, ਉਹ ਮੁੱਦਾ ਵੀ ਚੱਕੋ। ਉਹ ਚੀਜ਼ਾਂ ਤੇ ਵੀ ਅਲੱਗ-ਅਲੱਗ ਚੀਜ਼ਾਂ ਚੱਲ ਰਹੀਆਂ। ਆਪਾਂ ਓਵਰਏਜ ਵਾਲਾ ਵੀ ਮੁੱਦਾ ਚੱਕ ਰੱਖਿਆ ਹੈ ਤੇ ਆਪਾਂ ਪੀ ਟ੍ਰਿਪਲ ਐਸ ਬੀ ਜਿਹੜੀ ਅਣਗਹਿਲੀਆਂ ਵਰਤ ਰਹੀ ਹੈ, ਆਪਾਂ ਉਹ ਤੇ ਵੀ ਗੱਲ ਕਰਦੇ ਹਾਂ। ਪਰ ਫਿਲਹਾਲ ਜਿਹੜਾ ਇਸ ਵੀਡੀਓ 'ਚ ਮੈਂ ਗੱਲ ਕਰੂੰਗਾ ਉਹ ਹੈ Punjab Police Constable ਦੋ ਹਜ਼ਾਰ ਚੌਵੀ ਦੇ ਐਗਜ਼ਾਮ ਦਾ ਮੁੱਦਾ। ਠੀਕ ਹੈ, ਦੇਖੋ ਤਾਂ ਨਵੇਂ ਪੇਪਰਾਂ ਦੀ ਡੇਟ ਕੱਢਣ ਨੂੰ ਤਾਂ ਅੱਗੇ ਹੋ ਜਾਂਦੇ ਆ, ਹਨਾ, ਵੀ ਬਸ ਆਪਾਂ ਇੱਕ ਵਾਰੀ ਬੱਚਿਆਂ ਨੂੰ ਨਾ ਐਵੇਂ ਉਹਨਾਂ ਦਾ ਮਾਈਂਡ ਆ ਜਿਹੜਾ ਥੋੜਾ ਜਿਹਾ ਸੈੱਟ ਹੋਰ ਪਾਸੇ ਡਾਇਵਰਟ ਕਰ ਦਈਏ ਵੀ ਬੱਚੇ ਸਾਡੇ ਤੋਂ ਆਪਦੇ ਹੱਕਾਂ ਦੀ ਮੰਗ ਨਾ ਕਰ ਸਕਣ, ਆਪਾਂ ਬੱਚਿਆਂ ਨੂੰ ਕੰਮ ਤੇ ਲਾ ਦਈਏ। ਠੀਕ ਹੈ, ਪਰ ਇਸ ਗੱਲ ਨੂੰ ਸਮਝੋ, ਪੁਰਾਣੇ ਪੇਪਰ ਜਿਹੜੇ ਹੋਏ ਉਹਨਾਂ ਦਾ ਰਿਜ਼ਲਟ ਤੁਸੀਂ ਕਦੋਂ ਦਿੱਤਾ? ਨਹੀਂ ਦਿੱਤਾ। ਹੁਣ ਮੈਂ ਤੁਹਾਨੂੰ ਪੂਰੀ ਡਿਟੇਲ ਦੱਸਦਾ ਹਾਂ, ਦੇਖੋ ਸਮਝੋ। ਸਭ ਤੋਂ ਪਹਿਲੀ ਗੱਲ ਅਗਰ ਮੈਂ ਗੱਲ ਕਰਾਂ ਤਾਂ ਦੋ ਹਜ਼ਾਰ ਤੇਈ ਦਾ ਵੀ ਜੋ ਇਹਨਾਂ ਨੇ ਆਪਾਂ ਨੂੰ ਰਿਜ਼ਲਟ ਦਿੱਤਾ, ਉਸ 'ਚ ਵੀ ਆਪਾਂ ਬਹੁਤ ਧਰਨੇ ਲਾਏ। ਮੈਂ ਤਿੰਨ ਤਿੰਨ ਚਾਰ ਚਾਰ ਵਾਰੀ ਜਾ ਕੇ ਮਤਲਬ ਬਹੁਤ ਜਿਹੀਆਂ ਅਕੈਡਮੀਆਂ, ਜਾਂ ਅਸੀਂ ਆਪਣੀ ਗੱਲ ਕਰੀਏ ਤਾਂ ਡੀਜੀਪੀ ਦਫ਼ਤਰ ਗਏ, ਹੈੱਡਕੁਆਟਰ ਗਏ, ਉੱਥੇ ਮੰਗ ਪੱਤਰ ਦਿੱਤੇ, ਹਨਾ, ਫਿਰ ਧਰਨੇ ਵੀ ਲਾਏ। ਪਰ ਕਿਆ ਧਰਨੇ ਲਾਏ ਨਾਲ ਹੀ ਤੁਸੀਂ ਰਿਜ਼ਲਟ ਦੋਗੇ? ਅਗਰ ਤੁਹਾਨੂੰ ਪਤਾ ਹੈ ਕਿ ਭਾਈ ਆਪਾਂ ਇੱਕ ਭਰਤੀ ਕੱਢਤੀ, ਐਟਲੀਸਟ ਉਹਨੂੰ ਛੇ ਅੱਠ ਮਹੀਨਿਆਂ 'ਚ ਸਿਰੇ ਤਾਂ ਚੜਾਓ ਐਟਲੀਸਟ। ਠੀਕ ਹੈ, ਪਰ ਹੁਣ ਮੈਂ ਤੁਹਾਨੂੰ ਦੇਖੋ ਇਹਨਾਂ ਦੀ ਪੂਰੀ ਸਕੀਮ ਦੱਸਦਾ। ਦੇਖੋ, ਐਗਜ਼ਾਮ ਡੇਟ ਹੋਇਆ ਸੀ ਦੋ ਹਜ਼ਾਰ ਚੌਵੀ ਵਾਲਿਆਂ ਦਾ, ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਪੇਪਰ ਸਟਾਰਟ ਹੋ ਗਏ ਸੀ, ਭਰਤੀ ਕੱਢੀ ਸੀ ਇਹਨਾਂ ਨੇ। ਚਲੋ ਉਹ ਮੈਂ ਡੇਟ ਹਜੇ ਨਹੀਂ ਲਿਖਦਾ, ਮੈਂ ਪੇਪਰ ਤੋਂ ਹੀ ਸਟਾਰਟ ਕਰਦਾ। ਸੋਲਾਂ ਅਗਸਤ ਤਾਈਂ ਇਹ ਪੇਪਰ ਚੱਲੇ ਸੀ। ਕਦੋਂ ਤਾਈਂ ਚੱਲੇ ਸੀ? ਸੋਲਾਂ ਅਗਸਤ ਤਾਈਂ। ਉਸ ਤੋਂ ਬਾਅਦ ਭਾਈ ਇਹਨਾਂ ਨੇ ਨਵੰਬਰ ਦੇ ਵਿੱਚ ਆਪਾਂ ਨੂੰ ਸਕੋਰ ਕਾਊਟ ਸਕੋਰ ਕਾਰਡ ਆਊਟ ਕਰਤੇ। ਠੀਕ ਹੈ, ਉਸ ਤੋਂ ਬਾਅਦ ਇਹਨਾਂ ਨੇ ਆਪਾਂ ਨੂੰ ਰਿਜ਼ਲਟ ਦਿੱਤਾ ਕਿ ਭਾਈ ਫਿਜ਼ੀਕਲ ਵਾਲਾ ਇਹ ਇਹ ਬੰਦਾ ਆ ਸਕਦਾ ਹੈ। ਸੋ ਫਿਜ਼ੀਕਲ ਦੀ ਜਿਹੜੀ ਆਪਣੀ ਡੇਟ ਸੀਗੀ ਉਹ ਛੱਬੀ ਨਵੰਬਰ ਇੱਕ ਦਸੰਬਰ ਦੋ ਹਜ਼ਾਰ ਚੌਵੀ ਤੱਕ ਚੱਲੀ।
ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਇੱਕ ਫਾਈਨਲ ਲਿਸਟ ਜਾਰੀ ਕਰੀ ਕਿ ਭਾਈ ਡਾਕੂਮੈਂਟ ਵੈਰੀਫਿਕੇਸ਼ਨ ਵਾਸਤੇ ਬੱਚੇ ਆ ਸਕਦੇ ਹੈ। ਸੋ ਪਹਿਲਾਂ ਡਾਕੂਮੈਂਟ ਵੈਰੀਫਿਕੇਸ਼ਨ ਹੋਈ ਉਨੱਤੀ ਜਨਵਰੀ ਤੋਂ ਲੈ ਕੇ ਦਸ ਫਰਵਰੀ ਤੱਕ। ਫਿਰ ਜਿਹੜੇ ਪੈਂਡਿੰਗ ਰਹਿ ਗਏ ਸੀ, ਉਹਨਾਂ ਨੂੰ ਇਹਨਾਂ ਨੇ ਸੱਦਿਆ ਚਾਰ ਮਾਰਚ ਨੂੰ। ਦੇਖੋ, ਡੇਟ ਉੱਪਰ ਨੀਚੇ ਹੋ ਸਕਦੀ ਹੈ ਭਾਈ, ਮੈਨੂੰ ਜਿਹੜਾ ਮੋਟਾ-ਮੋਟਾ ਅੰਦਾਜ਼ਾ ਹੈ ਜਾਂ ਜੋ ਬੱਚਿਆਂ ਨੇ ਮੈਨੂੰ ਦੱਸਿਆ, ਮੈਂ ਉਹਦੇ ਅਕੋਰਡਿੰਗ ਇੱਥੇ ਲਿਖਤਾ। ਸੋ ਇਸ ਗੱਲ ਨੂੰ ਮੁੱਦਾ ਨਾ ਬਣਾਇਓ ਕਿ ਸਰ ਆਹ ਡੇਟ ਗਲਤ ਸੀ, ਆਹ ਡੇਟ ਗਲਤ ਸੀ। ਆਪਾਂ ਮੇਨ ਮੁੱਦੇ ਦੀ ਗੱਲ ਕਰਾਂਗੇ, ਜੋ ਗੱਲ ਹੈਗੀ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜੇ E W S vertical reservation ਵਾਲੇ ਕੈਂਡੀਡੇਟ ਸੀ, ਉਹਨਾਂ ਨੂੰ ਸੱਦਿਆ ਚੌਵੀ ਮਾਰਚ ਦੋ ਹਜ਼ਾਰ ਪੱਚੀ। ਹੁਣ ਸਾਰਾ ਕੁਝ ਹੋ ਗਿਆ ਭਾਈ, ਐਟ ਲੀਸਟ ਹੁਣ ਫਾਈਨਲ ਰਿਜ਼ਲਟ ਤਾਂ ਦੇ ਦਿਓ ਬੱਚਿਆਂ ਦਾ। ਤੁਹਾਡਾ ਸਭ ਪ੍ਰੋਸੈਸ ਕੰਮ ਹੋ ਗਿਆ। ਹੁਣ ਇਹ ਰਿਜ਼ਲਟ ਅਗਰ ਨਹੀਂ ਦਿੰਦੇ ਤਾਂ ਦੇਖੋ ਦੋਨੋਂ ਬੱਚਿਆਂ ਨੂੰ ਨੁਕਸਾਨ ਹੈ। ਸਭ ਤੋਂ ਪਹਿਲੀ ਗੱਲ, ਜਿਹੜੇ ਬੱਚੇ ਦੋ ਹਜ਼ਾਰ ਚੌਵੀ ਦੇ ਵਿੱਚ ਸਿਲੈਕਟਡ ਹੋਣਗੇ, ਹੁਣ ਤੁਹਾਨੂੰ ਪਤਾ ਮਈ 'ਚ ਪੇਪਰ ਦੀ ਇਹਨਾਂ ਨੇ ਡੇਟ ਅਨਾਉਂਸਮੈਂਟ ਕਰਤੀ। ਮੈਂ ਇੱਕ ਨਾਰਮਲੀ ਜਿਹੀ ਗੱਲ ਕਰਦਾ ਹਾਂ ਕਿ ਭਾਈ ਇੱਕ ਬੱਚਾ ਜਿਹੜਾ ਦੋ ਹਜ਼ਾਰ ਚੌਵੀ ਦੇ ਪੇਪਰ ਦੇ ਵਿੱਚ ਬੈਠਿਆ ਔਰ ਉਹ ਸਿਲੈਕਟ ਹੋ ਗਿਆ, ਪਰ ਅਗਰ ਸਿਲੈਕਟ ਕਦੋਂ ਹੋਊਗਾ? ਜਦੋਂ ਫਾਈਨਲ ਲਿਸਟ ਜਾਰੀ ਕਰਨਗੇ ਉਦੋਂ ਸਿਲੈਕਟਡ ਦੀ ਗੱਲ ਹੈਗੀ ਹੈ। ਫਾਈਨਲ ਲਿਸਟ ਜਾਰੀ ਕਰਨ ਬਾਅਦ ਵੀ ਹਜੇ ਇਹਨਾਂ ਨੇ ਜੁਆਇਨਿੰਗ ਪਤਾ ਨਹੀਂ ਕਦੋਂ ਦੇਣੀ ਹੈ। ਤੁਸੀਂ ਇਹ ਵੀ ਸੋਚੋ, ਭਰਤੀ ਕਦੋਂ ਚੱਲੀ ਸੀ? ਇੱਕ ਜੁਲਾਈ। ਆਹ ਕੀ ਚੱਲ ਰਿਹਾ ਹੈ? ਮਾਰਚ ਚੱਲ ਰਿਹਾ ਹੈ, ਯਾਨੀ ਅਪ੍ਰੈਲ, ਮਈ, ਜੂਨ, ਦੋ ਤਿੰਨ ਮਹੀਨਿਆਂ ਬਾਅਦ ਸਾਲ ਹੋ ਜੂਗਾ। ਯਾਨੀ ਇੱਕ ਸਾਲ 'ਚ ਸਿਰਫ ਤੁਸੀਂ ਇੱਕੋ ਹੀ ਭਰਤੀ ਸਿਰੇ ਚੜਾਉਂਦੇ ਹੋ। ਆ ਵੀ ਦੇਖੋ, ਦੂਜੀ ਗੱਲ, ਦੋ ਹਜ਼ਾਰ ਚੌਵੀ ਦਾ ਹਜੇ ਫਾਈਨਲ ਐਗਜ਼ਾਮ ਫਾਈਨਲ ਲਿਸਟ ਨਹੀਂ ਆਈ, ਤਾਂ ਜਿਹੜਾ ਬੱਚਾ ਮੰਨ ਲਓ ਐਕਚੁਅਲ ਦੇ ਵਿੱਚ ਉਹਨੂੰ ਐਵੇਂ ਪਤਾ ਕਿ ਮੈਂ ਸਿਲੈਕਟ ਹੋ ਗਿਆ, ਮੰਨ ਲਓ ਜਿਸ ਬੱਚੇ ਦੇ ਨੱਬੇ ਨੰਬਰ ਆ ਉਹ ਸਿਲੈਕਟ ਹੋ ਗਿਆ, ਪਰ ਜਦੋਂ ਤਾਈਂ ਫਾਈਨਲ ਲਿਸਟ ਨਹੀਂ ਆਏਗੀ ਉਹ ਬੱਚਾ ਦੋ ਹਜ਼ਾਰ ਪੱਚੀ ਵਾਲਾ ਕਾਂਸਟੇਬਲ ਵੀ ਦੇਗਾ ਔਰ ਜ਼ਰੂਰ ਦੇਗਾ, ਠੀਕ ਹੈ। ਹੁਣ ਦੇਖੋ, ਜਿਹੜਾ ਬੱਚਾ ਦੋ ਹਜ਼ਾਰ ਚੌਵੀ ਦੇ ਪੇਪਰ ਦੇ ਵਿੱਚ ਸਿਲੈਕਟ ਹੋ ਗਿਆ, ਹਾਲਾਂਕਿ ਫਾਈਨਲ ਲਿਸਟ ਨਹੀਂ ਆਈ, ਉਹ ਪੱਚੀ ਦਾ ਪੇਪਰ ਦੇਗਾ। ਉਹ ਪੱਚੀ ਦਾ ਜਦੋਂ ਪੇਪਰ ਦੇਗਾ ਤਾਂ ਉਹ ਇਹ ਵੀ ਸੀਟ ਖਰਾਬ ਕਰ ਦੇਗਾ। ਰੀਜ਼ਨ ਹੈ ਕਿਉਂ? ਇਹਦੀ ਕੋਈ ਗਲਤੀ ਨਹੀਂ ਸਟੂਡੈਂਟ ਦੀ, ਉਹ ਤਾਂ ਦੇਗਾ ਹੀ, ਉਹ ਤਾਂ ਪੇਪਰ ਦੇਊਗਾ ਹੀ ਭਾਈ। ਜਿਹੜੇ ਬੱਚੇ ਦੇ ਫਾਈਨਲ 'ਚ ਨਾਮ ਨਹੀਂ ਆਇਆ ਉਹ ਵੀ ਦਊਗਾ, ਤੇ ਜਿਹੜੇ ਨੂੰ ਐਵੇਂ ਲੱਗਦਾ ਮੇਰਾ ਫਾਈਨਲ 'ਚ ਨਾਮ ਆ ਜਾਏਗਾ ਉਹ ਵੀ ਦੇਗਾ, ਪਰ ਉਹ ਹਜੇ ਕਨਫਰਮ ਤਾਂ ਨਹੀਂ ਹੋਇਆ। ਤਾਂ ਦੇਖੋ, ਦੋ ਹਜ਼ਾਰ ਪੱਚੀ ਦਾ ਜਿਹੜਾ ਪੇਪਰ ਹੋਊਗਾ, ਹੁਣ ਸੁਣੋ, ਦੋ ਹਜ਼ਾਰ ਪੱਚੀ ਦੇ ਵਿੱਚ ਉਹ ਅਪੀਅਰਡ ਜ਼ਰੂਰ ਹੋਏਗਾ। ਹੁਣ ਜਦੋਂ ਉਹ ਅਪੀਅਰਡ ਹੋਏਗਾ ਤਾਂ ਉਹਦਾ ਚੌਵੀ 'ਚ ਨਾਮ ਆ ਜਾਏਗਾ ਮੰਨ ਲਓ, ਕਿਉਂ ਹਜੇ ਤੁਸੀਂ ਰਿਜ਼ਲਟ ਨਹੀਂ ਦਿੱਤਾ। ਉਹ ਦੋ ਹਜ਼ਾਰ ਪੱਚੀ ਦਾ ਪੇਪਰ ਦੇ ਆਇਆ ਬੱਚਾ, ਔਰ ਉਸ ਤੋਂ ਦੋ ਮਹੀਨੇ ਬਾਅਦ, ਮਤਲਬ ਪੇਪਰ ਦੇ ਦੋ ਹਜ਼ਾਰ ਪੱਚੀ ਦੇ ਪੇਪਰ ਦੇ ਬਾਅਦ ਤੁਸੀਂ ਦੋ ਹਜ਼ਾਰ ਚੌਵੀ ਦੀ ਲਿਸਟ ਜਾਰੀ ਕਰਦੇ ਹੋ, ਉਸ ਬੱਚੇ ਦਾ ਇਹਦੇ ਵਿੱਚ ਨਾਮ ਆ ਗਿਆ, ਇਹਦੇ ਵਿੱਚ ਨਾਮ ਆ ਗਿਆ ਔਰ ਇਸ 'ਚ ਵੀ ਉਹਨੇ ਚੰਗੇ ਨੰਬਰ ਲੈ ਰੱਖਿਆ। ਇੱਥੇ ਉਸ ਬੱਚੇ ਨੇ ਸੀਟ ਖਰਾਬ ਕਰਤੀ ਕਿ ਨਹੀਂ ਕਰਤੀ? ਠੀਕ ਹੈ। ਦੂਜੀ ਗੱਲ, ਹੁਣ ਉਹਨਾਂ ਬੱਚਿਆਂ ਵਾਸਤੇ ਬਈ ਜਿਹੜੇ ਬੱਚੇ ਬਿਲਕੁਲ ਬਾਉਂਡਰੀ ਤੇ ਆ, ਉਹਨਾਂ ਨੂੰ ਲੱਗਦਾ ਹੈ ਕਿ ਕਿਆ ਪਤਾ ਸਾਡਾ ਨੰਬਰ ਆ ਜਾਏ ਜਾਂ ਨਾ ਆ ਜਾਏ, ਉਹ ਵੀ ਬੱਚੇ ਪੇਪਰ ਦੇਣਗੇ, ਉਹ ਵੀ ਬੱਚੇ ਪੇਪਰ ਦੇਣਗੇ। ਹੁਣ ਦੇਖੋ, ਕਈਆਂ ਦੀ ਕੰਡੀਸ਼ਨ ਇਦਾਂ ਹੁੰਦੀ ਆ, ਉਹ ਇਹ ਸੋਚ ਕੇ ਬੈਠਦੇ ਆ ਕਿ ਭਾਈ ਮੇਰਾ ਨਾਮ ਆ ਜਾਊਗਾ, ਔਰ ਉਹ ਇਸ ਪੇਪਰ ਦੇ ਵਿੱਚ ਅਪੀਅਰਡ ਨਾ ਹੋਏ, ਔਰ ਇੱਥੇ ਵੀ ਰਿਜ਼ਲਟ ਜਦੋਂ ਬਾਅਦ ਚੋਂ ਆਇਆ ਚੌਵੀ ਵਾਲਿਆਂ ਦਾ, ਉਸ 'ਚ ਵੀ ਉਹਨਾਂ ਦਾ ਨਾਮ ਨਹੀਂ ਆਇਆ, ਉਹਨਾਂ ਦਾ ਉਵੇਂ ਫਿਊਚਰ ਖਰਾਬ ਹੈਗਾ।
ਤੀਜੀ ਗੱਲ ਤੁਸੀਂ ਇਹ ਦੇਖੋ ਕਿ ਚਲੋ ਇਹ ਵੀ ਬੱਚਾ ਬੀਅਰ ਕਰ ਲੈਂਦਾ ਹੈ, ਫਿਰ ਕਿਆ ਤੁਸੀਂ ਵੇਟਿੰਗ ਲਿਸਟਾਂ ਕੱਢਦੇ ਹੋ? ਨਹੀਂ ਕੱਢਦੇ। ਵੇਟਿੰਗ ਲਿਸਟਾਂ ਕੱਢਦੇ ਹੋ, ਨਹੀਂ ਕੱਢਦੇ, ਇਹ ਤੁਹਾਡੇ ਸਿਰ ਤੇ ਹੁੰਦਾ ਹੈ। ਜੇ ਕੱਢੋਗੇ ਤਾਂ ਬਹੁਤ ਲੇਟ ਕੱਢੋਗੇ, ਨਹੀਂ ਤਾਂ ਤੁਸੀਂ ਕੱਢਦੇ ਹੀ ਨਹੀਂ। ਸੋ ਯਾਰ ਇੱਕ ਗੱਲ ਦੱਸੋ, ਕਿਆ ਇੱਕ ਇੱਕ ਭਰਤੀ ਨੂੰ ਐਵੇਂ ਇੰਨਾ ਲੰਬਾ ਲਮਕਾਏ ਦਾ ਕੋਈ ਮਤਲਬ ਹੈਗਾ? ਬਿਲਕੁਲ ਨਹੀਂ ਹੈ। ਕਿਆ ਹਰ ਵਾਰ ਆਪਾਂ ਨੂੰ ਧਰਨਾ ਦੇ ਕੇ ਹੀ ਰਿਜ਼ਲਟ ਲੈਣਾ ਪੈਣਾ ਹੈ? ਨਹੀਂ, ਇਦਾਂ ਨਹੀਂ ਕਰਨਾ ਚਾਹੀਦਾ ਸਰਕਾਰ ਨੂੰ। ਮੈਂ ਸਰਕਾਰ ਦੇਖੋ ਹੁਣ ਆਪਾਂ ਇਹਦਾ ਰਿਜ਼ਲਟ, ਆਪਣਾ ਰਿਜ਼ਲਟ ਕਿਵੇਂ ਕੱਢ ਸਕਦੇ ਹਾਂ? ਦੇਖੋ ਦੋਨਾਂ ਨੂੰ ਨੁਕਸਾਨ ਹੈਗਾ ਭਾਈ, ਕਿਉਂਕਿ ਤੁਹਾਨੂੰ ਨਹੀਂ ਪਤਾ ਤੁਹਾਡਾ ਨਾਮ ਆਏਗਾ ਜਾਂ ਨਹੀਂ ਆਏਗਾ। ਔਰ ਅਗਰ ਨਾਮ ਆਏਗਾ, ਅਗਰ ਮੰਨ ਲਓ ਨਾਮ ਆ ਗਿਆ ਤਾਂ ਉਹ ਦੋ ਹਜ਼ਾਰ ਪੇਪਰ ਦੋ ਹਜ਼ਾਰ ਪੱਚੀ ਦਾ ਪੇਪਰ ਹੋਏ ਬਾਅਦ ਅਗਰ ਨਾਮ ਆਇਆ ਤਾਂ ਦੋ ਹਜ਼ਾਰ ਪੱਚੀ ਦੀਆਂ ਸੀਟਾਂ ਵੀ ਖਰਾਬ ਹੋਣਗੀਆਂ, ਕਿਉਂ ਬੱਚਾ ਚੌਵੀ ਵਾਲੀ ਜੁਆਇਨਿੰਗ ਲਏਗਾ। ਸੋ ਦੋਨਾਂ ਲਈ ਇਹ ਨੁਕਸਾਨ ਹੈਗਾ ਭਾਈ। ਸੋ ਆਪਾਂ ਕਰ ਕੀ ਸਕਦੇ ਹਾਂ? ਆਪਾਂ ਦੇਖੋ ਸਭ ਤੋਂ ਪਹਿਲਾਂ ਜਿਵੇਂ ਕਿ ਕੋਈ ਵੀ ਸੈਸ਼ਨ ਹੁੰਦਾ, ਜਿਵੇਂ ਕਿ ਵਿਧਾਨ ਸਭਾ ਸੈਸ਼ਨ ਸ਼ਾਇਦ ਮੇ ਵੀ ਚੱਲ ਰਿਹਾ ਹੈ, ਅਗਰ ਨਹੀਂ ਵੀ ਚੱਲ ਰਿਹਾ, ਜਿੱਥੇ ਵੀ ਇਹਨਾਂ ਦੀ ਕੋਈ ਵੀ ਕਾਨਫਰੰਸ ਹੁੰਦੀ ਹੈ ਤੁਸੀਂ ਉੱਥੇ ਜਾ ਕੇ ਕਮੈਂਟ ਕਰਨੇ ਆ, ਟਵੀਟ ਕਰਨਾ ਹੈ, ਇੱਕ ਇੱਕ ਵੀਡੀਓ ਬਣਾਓ, ਐਟਲੀਸਟ ਇੱਕ ਇੱਕ ਵੀਡੀਓ ਬਣਾਓ ਕਿ ਸਾਡਾ ਪਹਿਲਾਂ ਪੁਰਾਣਾ ਰਿਜ਼ਲਟ ਦਿਓ। ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ ਕਿ ਸਾਡਾ ਪੁਰਾਣਾ ਰਿਜ਼ਲਟ ਦਿਓ, ਐਟਲੀਸਟ ਇਹਨਾਂ ਦੇ ਕੰਨਾਂ ਤਾਈਂ ਗੱਲ ਤਾਂ ਪਹੁੰਚਾਓ, ਠੀਕ ਹੈ। ਆਪਣੇ ਆਪਣੇ ਹਲਕਿਆਂ ਦੇ ਜਿੱਥੇ ਵੀ ਤੁਸੀਂ ਸਿਲੈਕਟਡ ਕੈਂਡੀਡੇਟ ਹੋ, ਤੁਹਾਨੂੰ ਪਤਾ ਵੀ ਤੁਹਾਡਾ ਨਾਮ ਆ ਸਕਦਾ ਹੈ, ਚਾਹੇ ਤੁਹਾਡੇ ਨੰਬਰ ਆਏ ਹੈ, ਉੱਥੇ ਜਾ ਕੇ ਮੰਗ ਪੱਤਰ ਦਿਓ, ਓਪੋਜੀਸ਼ਨ ਨੂੰ ਦਿਓ, ਓਪੋਜੀਸ਼ਨ ਦਾ ਜਿਹੜਾ ਲੀਡਰ ਹੈ ਉਹਨੂੰ ਦਿਓ, ਚਾਹੇ ਚਾਹੇ ਜਿਹੜੀ ਰੂਲਿੰਗ ਪਾਰਟੀ ਹੈ ਉਹਦਾ ਐਮਐਲਏ ਹੈ ਉਹਨੂੰ ਦਿਓ, ਚਾਹੇ ਸਮਾਜ ਸੇਵੀ ਹੈ ਉਹਨੂੰ ਦਿਓ। ਐਟਲੀਸਟ ਇਕੱਠੇ ਹੋ ਕੇ ਇੱਕ ਯੂਨਾਈਟ, ਮਤਲਬ ਇਕੱਠੇ ਹੋ ਕੇ ਦਸ ਪੰਦਰਾਂ ਜਣੇ ਉੱਥੇ ਜਾਓ ਔਰ ਉਹਨਾਂ ਨੂੰ ਕਹੋ ਕਿ ਭਾਈ ਸਾਡੇ ਆਹ ਆਹ ਮੁੱਦੇ ਹੈ ਕਿ ਅਸੀਂ ਕੀ ਕਰੀਏ, ਇੱਕ ਇੱਕ ਸਾਲ ਤਾਈਂ ਕਿਆ ਵੇਟ ਕਰੀਏ ਜਾਂ ਡੇਢ ਡੇਢ ਸਾਲ ਤਾਈਂ ਵੇਟ ਕਰੀਏ ਇੱਕ ਪੇਪਰ ਦੇ ਕੇ? ਕਿਆ ਇਹ ਡੇਢ ਸਾਲ ਦੇ ਵਿੱਚ ਸਾਡਾ ਘਰ-ਬਾਰ ਨਹੀਂ ਹੈ? ਕਿਆ ਡੇਢ ਸਾਲ ਦੇ ਵਿੱਚ ਅਸੀਂ ਕੋਈ ਹੋਰ ਕੰਮ ਨਹੀਂ ਕਰ ਸਕਦੇ? ਇਹ ਬੱਚੇ ਦੀ ਇੰਨੀ ਮੈਂਟਲ ਹੈਲਥ ਨੂੰ ਕਮਜ਼ੋਰ ਕਰ ਰਹੇ ਹੈ ਨਾ, ਮਤਲਬ ਚੰਗੀ ਗੱਲ ਭਰਤੀ ਕੱਢ ਰਹੇ ਹੋ, ਪਰ ਯਾਰ ਮੈਂ ਕਹਿ ਰਿਹਾ ਕਿ ਚਾਹੇ ਤੁਸੀਂ ਘੱਟ ਭਰਤੀ ਕੱਢੋ, ਪਰ ਇੱਕ ਕੈਲੰਡਰ ਜਾਰੀ ਕਰਕੇ ਕੱਢੋ ਕਿ ਅੱਜ ਤੁਹਾਡਾ ਪੇਪਰ ਹੋਊਗਾ, ਕੱਲ ਤੁਹਾਡਾ ਰਿਜ਼ਲਟ ਆਊਗਾ, ਪਰਸੋਂ ਤੁਹਾਨੂੰ ਜੁਆਇਨਿੰਗ ਮਿਲੂਗੀ, ਇੱਕ ਡੇਟ ਦਿਓ। ਪਰ ਨਹੀਂ, ਇਹਨਾਂ ਨੇ ਬੱਚਿਆਂ ਨੂੰ ਵੀ ਭੰਬੜ ਭੂਸੇ 'ਚ ਪਾ ਰੱਖਿਆ ਹੈ, ਠੀਕ ਹੈ। ਸੋ ਇਹਦਾ ਹੱਲ ਮੈਂ ਤੁਹਾਨੂੰ ਦੱਸਤਾ, ਪਹਿਲਾ ਹੱਲ ਇਹ ਹੈ। ਦੂਜਾ ਹੱਲ ਤਾਂ ਭਾਈ ਮੈਂ ਹਮੇਸ਼ਾ ਹੀ ਕਹਿਣਾ, ਫਿਰ ਆਪਾਂ ਇਕੱਠੇ ਹੋ ਕੇ ਚਾਹੇ ਭਗਵੰਤ ਮਾਨ ਸਾਹਿਬ ਦੀ ਕੋਠੀ ਤੇ ਜਾਵਾਂਗੇ ਮੰਗ ਪੱਤਰ ਲੈ ਕੇ, ਜਾਂ ਫਿਰ ਆਪਾਂ ਕਿੱਥੇ ਇਹੋ ਜਿਹੀ ਥਾਂ ਤੇ ਇਕੱਠੇ ਹੋਵਾਂਗੇ ਜਿੱਥੇ ਸਾਡੀ ਸਰਕਾਰ ਗੱਲ ਸੁਣ ਸਕੇ, ਠੀਕ ਹੈ। ਬਾਕੀ ਇਹਦੀ ਅੱਗੇ ਜੋ ਵੀ ਅਪਡੇਟ ਹੋਊਗੀ, ਹੁਣ ਕਈ ਬੱਚੇ ਪਤਾ ਕੀ ਕਹਿੰਦੇ ਆ, ਦੇਖੋ ਮੈਂ ਮੈਂ ਵੀ ਇਹ ਵੀਡੀਓ ਨਹੀਂ ਪਾਉਣਾ ਚਾਹੁੰਦਾ ਸੀ, ਪਰ ਮੈਂ ਔਰ ਅੰਕਿਤ ਸਰ ਨੇ ਇੱਕ ਡਿਸਕਸ਼ਨ ਕਰੀ ਕਿ ਸਰ ਜਿਹੜਾ ਬੱਚਾ ਮੰਨ ਲਓ ਦੋ ਹਜ਼ਾਰ ਚੌਵੀ ਦੇ, ਸਾਨੂੰ ਵੀ ਪਤਾ ਰਿਜ਼ਲਟ ਅੱਜ ਨਹੀਂ ਤਾਂ ਕੱਲ ਆ ਜਾਊਗਾ, ਪਰ ਮੈਨੂੰ ਐਵੇਂ ਦੱਸੋ, ਇਹਨਾਂ ਨੇ ਦੋ ਹਜ਼ਾਰ ਪੱਚੀ ਦੇ ਐਗਜ਼ਾਮ ਦੀ ਡੇਟ ਕਦੋਂ ਦਿੱਤੀ? ਮਈ 'ਚ। ਹੁਣ ਮੇਰੀ ਗੱਲ ਸੁਣੋ, ਅਗਰ ਮਈ ਤੱਕ ਰਿਜ਼ਲਟ ਨਹੀਂ ਆਉਂਦਾ ਤਾਂ ਕਿਆ ਦੋ ਹਜ਼ਾਰ ਪੱਚੀ ਦੇ ਜਿਹੜੇ ਬੱਚੇ ਬਾਉਂਡਰੀ ਤੇ ਖੜੇ ਆ ਉਹ ਪੇਪਰ ਨਹੀਂ ਦੇਣਗੇ? ਕਿਆ ਆਹ ਦੋ ਹਜ਼ਾਰ ਚੌਵੀ ਵਾਲੇ ਬੱਚੇ ਕਿਆ ਦੋ ਹਜ਼ਾਰ ਪੱਚੀ ਦਾ ਪੇਪਰ ਨਹੀਂ ਦੇਣਗੇ? ਬਿਲਕੁਲ ਦੇਣਗੇ, ਠੀਕ ਹੈ। ਆਉਣ ਵਾਲੇ ਬੱਚਿਆਂ ਦਾ ਵੀ ਕੰਪੀਟੀਸ਼ਨ ਵਧਾਉਣਗੇ ਇਹ। ਦੂਜਾ, ਅਗਰ ਇਹ ਚੌਵੀ ਚ ਸਿਲੈਕਟ ਹੋ ਗਏ, ਮਤਲਬ ਫਾਈਨਲ ਲਿਸਟ ਪੇਪਰ ਤੋਂ ਬਾਅਦ ਆਈ, ਤਾਂ ਇਹ ਚੌਵੀ ਨੂੰ ਜੁਆਇਨ ਕਰਨਗੇ ਨਾ, ਚੌਵੀ ਵਾਲੀ ਨੂੰ ਜੁਆਇਨ ਕਰਨਗੇ, ਨਾ ਕਿ ਪੱਚੀ ਵਾਲੀ ਨੂੰ ਜੁਆਇਨ ਕਰਨਗੇ, ਠੀਕ ਹੈ। ਸੋ ਉੱਥੇ ਇਹ ਸੀਟਾਂ ਖਰਾਬ ਕਰਕੇ ਫਿਰ ਫਿਰ ਗਵਰਨਮੈਂਟ ਕੋਈ ਵੇਟਿੰਗ ਲਿਸਟਾਂ ਦੇ ਨਾਮ ਤੇ ਕੰਮ ਵੀ ਨਹੀਂ ਕਰਦੀ ਕਿ ਭਾਈ ਚਲੋ ਵੇਟਿੰਗ ਲਿਸਟਾਂ ਕੱਢ ਦੇ। ਸੋ ਅਗਰ ਤੁਹਾਡਾ ਇਹ ਸਾਰਾ ਪ੍ਰੋਸੈਸ ਪੂਰਾ ਹੋ ਗਿਆ ਹੈ ਤਾਂ ਭਾਈ ਰਿਜ਼ਲਟ ਦੇਣਾ ਚਾਹੀਦਾ। ਇੱਕ ਟੈਗਲਾਈਨ ਆਹੀ ਚਲਾ ਲਓ ਕਿ ਭਾਈ ਨਵੀਂ ਡੇਟ ਕੱਢਣ ਨੂੰ ਤਾਂ ਅੱਗੇ ਆ, ਨਵੀਂ ਭਰਤੀ ਕੱਢਣ ਨੂੰ ਤਾਂ ਅੱਗੇ ਆ, ਪੁਰਾਣੀ ਤਾਂ ਸਿਰੇ ਚਾੜੋ, ਪੁਰਾਣੀ ਤਾਂ ਸਿਰੇ ਚਾੜੋ। ਇਹ ਲਿਖ ਕੇ ਸਾਰੇ ਡਾਟਾ ਮੈਂ ਤੁਹਾਨੂੰ ਜੋ ਗੱਲ ਕਹੀ ਹੈ, ਰੂਲਿੰਗ ਪਾਰਟੀ ਦੇ ਐਮਐਲਏ, ਆਪੋਜੀਸ਼ਨ ਪਾਰਟੀ ਦੇ ਐਮਐਲਏ, ਇੱਕ ਇੰਸਟਾਗ੍ਰਾਮ ਤੇ ਵੀਡੀਓ ਬਣਾਓ, ਤੁਸੀਂ Pratap Academy ਨਾਲ ਟੈਗ ਕਰ ਦਿਓ, ਆਪਾਂ ਹਰ ਜਗ੍ਹਾ ਸਟੇਟਸ ਲਾ ਦਾਂਗੇ, ਠੀਕ ਹੈ। ਸਾਡਾ ਟੈਲੀਗ੍ਰਾਮ ਚੈਨਲ ਹੈਗਾ, ਠੀਕ ਹੈ, ਉਹਨੂੰ ਜੁਆਇਨ ਕਰ ਲਓ Pratap Academy ਦਾ, ਤਾਂ ਕਿ ਅੱਗੇ ਦੀ ਜਿਹੜੀ ਵੀ ਇਨਫੋਰਮੇਸ਼ਨ ਹੋਊਗੀ ਆਪਾਂ ਸ਼ੇਅਰ ਕਰ ਦਾਂਗੇ। ਬਾਕੀ ਜਿਹੜੇ ਸਿਲੈਕਟਡ ਕੈਂਡੀਡੇਟ ਦਾ ਗਰੁੱਪ ਬਣਿਆ ਹੋਇਆ ਹੈ, ਜਾਂ ਮੈਂ ਇੱਕ ਗਰੁੱਪ ਬਣਾ ਲੂੰਗਾ ਕਿ ਅੱਗੇ ਦੀ ਕੀ ਕਾਰਵਾਈ ਹੈ, ਠੀਕ ਹੈ, ਉਹਦੇ ਵਿੱਚ ਐਡ ਹੋ ਜਾਓ, ਤਾਂ ਕਿ ਇੱਕ ਗਰੁੱਪ ਬਣ ਜੇ ਤਾਂ ਤੁਹਾਨੂੰ ਆਪਣਾ ਪਤਾ ਹੋਵੇ ਕਿ ਆਪਣੇ ਆਪਣੇ ਡਿਸਟ੍ਰਿਕਟ ਲੈਵਲ ਤੇ, ਆਪਣੇ ਆਪਣੇ ਕਿਆ ਕਹਿੰਦੇ ਆ ਨੂੰ ਹਲਕੇ ਲੈਵਲ ਤੇ ਤੁਸੀਂ ਐਮਐਲਏ ਨੂੰ ਜੋ ਮਿਲੇ ਹੋ, ਕੀ ਗੱਲਬਾਤ ਹੋਈ ਆ, ਉੱਥੇ ਗੱਲਬਾਤ ਹੋ ਸਕੇ ਔਰ ਆਪਣਾ ਰਿਜ਼ਲਟ ਆ ਜੇ। ਅਗਰ ਫੇਰ ਵੀ ਮੰਨ ਲਓ ਰਿਜ਼ਲਟ ਨਹੀਂ ਆਉਂਦਾ ਤਾਂ ਫਾਈਨਲ ਸੋਲੂਸ਼ਨ ਤੁਹਾਨੂੰ ਪਤਾ ਹੈ, ਠੀਕ ਹੈ। ਫਿਰ ਵੀ ਅਗਰ ਤੁਹਾਨੂੰ ਕੋਈ ਗੱਲਬਾਤ ਹੋਵੇ ਤਾਂ ਇਹ ਦੋ ਅਕੈਡਮੀ ਦੇ ਨੰਬਰ ਹੈ, ਤੁਸੀਂ ਇਹਨਾਂ ਅਕੈਡਮੀਆਂ ਤੇ ਕਾਲ ਕਰ ਲਿਓ, ਮੇਰੇ ਔਰ ਅੰਕਿਤ ਸਰ ਨਾਲ ਤੁਹਾਡੀ ਗੱਲ ਹੋ ਜਾਏਗੀ। ਤਾਂ ਹੱਲ ਇਹਦਾ ਇਹੀ ਹੈਗਾ ਭਾਈ, ਪਹਿਲਾਂ ਤਾਂ ਆਪਾਂ ਮਾਸ ਪ੍ਰੋਟੈਸਟ ਕਰੀਏ, ਉਹ ਵੀ ਆਨਲਾਈਨ, ਠੀਕ ਹੈ। ਆਪਾਂ ਬਿਲਕੁਲ ਸ਼ਾਂਤੀਮਈ ਤਰੀਕੇ ਦੇ ਨਾਲ ਜਿਹੜੇ ਸਾਡੇ ਐਮਐਲਏ ਸਰਪੰਚ ਆ ਉਹਨਾਂ ਕੋਲੇ ਜਾ ਕੇ ਇਹ ਗੱਲਾਂ ਕਹੀਏ ਕਿ ਮੈਨੂੰ ਐਵੇਂ ਦੱਸੋ ਵੀ ਸਰ ਸਾਡਾ ਰਿਜ਼ਲਟ ਕਦੋਂ ਆਊਗਾ, ਵੀ ਕਿਆ ਇੱਕ ਇੱਕ ਸਾਲ ਦੇ ਵਿੱਚ ਭਰਤੀ ਹੁੰਦੀ ਹੈ? ਨਹੀਂ ਹੁੰਦੀ ਭਾਈ, ਇੱਕ ਸਾਲ ਦੇ ਵਿੱਚ ਐਸਐਸਸੀ ਸਿਰੇ ਚਾੜ ਦਿੰਦਾ, ਇਹ ਤਾਂ ਫੇਰ ਹੀ ਸਟੇਟ ਹੈ, ਠੀਕ ਹੈ। ਦੂਜਾ ਆਹ ਆ ਨੰਬਰ ਹੈਗਾ ਛਿਹੱਤਰ ਛਿਆਨਵੇਂ ਪੰਜਾਹ ਸਤਾਹਠ ਸਤਾਹਠ। ਤੀਜੀ ਗੱਲ, ਕਈਆਂ ਨੂੰ ਐਵੇਂ ਲੱਗਦਾ ਹੋਵੇ ਕਿ ਸਰ ਆ ਵੀ ਮੁੱਦਾ ਹੈ, ਉਹ ਵੀ ਮੁੱਦਾ ਹੈ, ਤਾਂ ਦੇਖੋ ਆਪਾਂ ਸਾਰੇ ਮੁੱਦਿਆਂ ਤੇ ਬੋਲੇ ਆ, ਪਰ ਮੈਂ ਸਪੈਸੀਫਿਕ ਇਸ ਮੁੱਦੇ ਤੇ ਕਿਉਂ ਬੋਲਿਆ ਹੈ? ਬਹੁਤ ਜੇ ਬੱਚੇ ਘੱਟੋ ਘੱਟ ਪੰਜ ਛੇ ਦਿਨਾਂ ਤੋਂ ਮੈਨੂੰ ਕੰਟੀਨਿਊ ਮੈਸੇਜ ਕਰ ਰਹੇ ਆ, ਠੀਕ ਹੈ। ਔਰ ਮੈਂ ਦੇਖੋ ਵੀਡੀਓ ਪਾਉਣੀ ਵੀ ਸੀ, ਪਰ ਇੱਕ ਸਾਡਾ ਅਸੀਂ ਟੀਚਰ ਹੋਣ ਦੇ ਨਾਤੇ ਦੋਨਾਂ ਚੀਜ਼ਾਂ ਤੇ ਚੱਲਦੇ ਹੁੰਨੇ ਆ, ਇਸ ਮੁੱਦੇ ਤੇ ਵੀ ਗੱਲ ਕਰਨੀ ਹੈ, ਪਰ ਜਿਹੜੇ ਦੋ ਹਜ਼ਾਰ ਪੱਚੀ ਦੀ ਸਟੱਡੀ ਕਰ ਰਹੇ ਆ ਉਹਨਾਂ ਨੂੰ ਵੀ ਆਪਾਂ ਸਟੱਡੀ ਕਰਾਉਣੀ ਹੈ, ਠੀਕ ਹੈ। ਇੱਕ ਟੀਚਰ ਦਾ ਇਹੀ ਧਰਮ ਹੁੰਦਾ ਹੈ। ਆਈ ਗੱਲ ਸਮਝ 'ਚ? ਸੋ ਅਗਰ ਕਿਸੇ ਬੱਚੇ ਨੇ ਪੜ੍ਹਨਾ ਹੈ, ਵਧੀਆ ਤਰੀਕੇ ਨਾਲ ਪੜ੍ਹਨਾ ਹੈ, ਤਾਂ ਤੁਸੀਂ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। Thank you so much, best of luck. ਅੱਗੇ ਆਪਾਂ ਕੀ ਸਟੈਪ ਕਰਾਂਗੇ ਜਾਂ ਕੀ ਇਹਦੇ ਲਈ ਕੀ ਆਪਾਂ ਕਰ ਸਕਦੇ ਹਾਂ ਤਾਂ ਕਿ ਆਪਣਾ ਰਿਜ਼ਲਟ ਆ ਜੇ, ਮੈਂ ਤੁਹਾਨੂੰ ਇਸੇ ਹੀ ਚੈਨਲ ਤੇ ਇਨਫੋਰਮ ਕਰ ਦੂੰਗਾ। Thank you so much.